ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube channel Guri dairy farm Deepgarh ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਤੁਹਾਨੂੰ ਰਿਕਵੈਸਟ ਹੈ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਜੇਕਰ ਤੁਸੀਂ ਵੀ ਕੋਈ ਇਦਾਂ ਦੀ ਐਡ ਕਰਵਾਉਣੀ ਚਾਹੁੰਦੇ ਹੋ, ਮੇਰਾ ਸੰਪਰਕ ਨੰਬਰ ਹੈ 6280137325 ਮੇਰਾ ਮੋਬਾਈਲ ਨੰਬਰ ਹੈ। ਅੱਜ ਆਪਾਂ ਤੁਹਾਡੇ ਲਈ ਦੋ Sonalika Tractor ਤੇ ਇੱਕ 911 Tractor ਲੈ ਕੇ ਆਏ ਹਾਂ ਜੀ। ਇਹ Tractor ਖੜ੍ਹਿਆ ਪਿੰਡ deepgarh, ਜ਼ਿਲ੍ਹਾ ਬਰਨਾਲਾ ਵਿਖੇ। ਪਹਿਲਾਂ ਆਪਾਂ ਮੋਬਾਈਲ ਨੰਬਰ ਦੀ ਗੱਲ ਕਰਦੇ ਆਂਗੇ, 9417619364, 9417619364 ਬਾਈ ਦਾ ਮੋਬਾਈਲ ਨੰਬਰ ਹੈਗਾ। ਪਹਿਲਾ Tractor ਹੈਗਾ Sonalika 60 ਤੇ ਮਾਡਲ ਹੈਗਾ 2012 ਮਾਡਲ Tractor ਹੈ ਜੀ। ਇਹ 2012 ਮਾਡਲ Tractor ਹੈਗਾ, ਪੰਜਾਬ ਨੰਬਰ ਦਾ Tractor ਹੈਗਾ। ਸਾਰਾ Tractor ਬਿਲਕੁਲ ਓਰੀਜਨਲ ਹੈਗਾ ਜੀ, ਰੰਗ ਪੇਂਟ ਦਾ ਵੀ ਪੂਰਾ ਵਧੀਆ। Sonalika 60RX ਸਾਰਾ Tractor ਰੰਗ ਪੇਂਟ ਦਾ ਪੂਰਾ ਵਧੀਆ ਪਿਆ ਜੀ। 2012 ਮਾਡਲ ਆ, ਪੰਜਾਬ ਨੰਬਰ ਦਾ Tractor ਆ ਇਹ। ਟਾਇਰਾਂ ਦੀ ਗੱਲ ਕਰੀਏ ਤਾਂ ਚਾਰੋਂ ਟਾਇਰ ਇਹਦੇ ਹੈਗੇ ਜੀ ਕੰਪਨੀ ਦੇ ਟਾਇਰ ਨੇ, 50 ਤੋਂ 55 ਪੈਸੇ Tractor ਦੇ ਟਾਇਰ ਪਏ ਹੈਗੇ। ਹੁੱਕ ਵਗੈਰਾ ਤੇ ਸਾਰਾ ਕੁਝ ਰੰਗ ਪੇਂਟ ਨਾਲ ਦਾ ਹੈਗਾ ਜੀ। ਡਿਮਾਂਡ ਹੈਗੀ ਆ 3,55,000 ਰੁਪਏ Tractor ਦੀ ਡਿਮਾਂਡ ਆ ਜੀ, 3,55,000 ਰੁਪਈਆ। ਮੌਕੇ 'ਤੇ ਵਧੀਆ ਮਾਨਤਾਨ ਬਾਈ ਜੀ ਹੋ ਜਾਊਗਾ। ਅਗਲਾ Tractor ਆਪਣੇ ਕੋਲ ਹੈਗਾ ਜੀ 911 Tractor ਆ, 9417619364, 9417619364 ਬਾਈ ਦਾ ਮੋਬਾਈਲ ਨੰਬਰ ਆ। ਮਾਡਲ ਹੈਗਾ ਜੀ 2001 ਮਾਡਲ Tractor ਹੈ ਜੀ, ਇਹ 2001 ਮਾਡਲ Tractor ਆ। ਇਹ ਪੰਜਾਬ ਨੰਬਰ ਦਾ Tractor ਹੈਗਾ। ਸਿਸਟਮ ਵਗੈਰਾ Tractor 'ਤੇ ਲੱਗਿਆ ਹੋਇਆ ਹੈਗਾ ਜੀ ਪੂਰਾ ਵਧੀਆ। ਗੁੱਡੀਅਰ ਕੰਪਨੀ ਦੇ ਟਾਇਰ ਨੇ ਪਿਛਲੇ ਤੇ ਅਗਲੇ ਟਾਇਰ ਹੈਗੇ ਜੀ ਜੇਕੇ ਦੇ। ਪਿਛਲੇ ਟਾਇਰ ਤਾਂ ਇਹਦੇ ਹੈਗੇ ਆ ਜੀ 55 ਤੋਂ 60 ਪੈਸੇ ਪਿਛਲੇ ਟਾਇਰ ਨੇ। ਅਗਲੇ ਟਾਇਰਾਂ ਦੀ ਗੱਲ ਕਰੀਏ ਤਾਂ 90 ਤੋਂ 95 ਪੈਸੇ Tractor ਦੇ ਅਗਲੇ ਟਾਇਰ ਆ ਜੀ। ਸਾਰਾ Tractor ਬਿਲਕੁਲ ਓਰੀਜਨਲ ਹੈਗਾ, ਰੰਗ ਪੇਂਟ ਦਾ ਪੂਰਾ ਵਧੀਆ ਪਿਆ ਜੀ। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈਗੀ Tractor ਦੀ। ਡਿਮਾਂਡ ਹੈਗੀ ਆਗੀ 2,75,000 ਰੁਪਏ ਡਿਮਾਂਡ ਆ ਜੀ, 2,75,000 ਰੁਪਏ ਡਿਮਾਂਡ ਆ। ਮੌਕੇ 'ਤੇ ਹੋਰ ਵੀ ਮਾਨਤਾਨ ਬਾਈ ਜੀ ਹੋ ਜਾਊਗਾ। ਇਹ Tractor ਪੰਜਾਬ ਨੰਬਰ ਦਾ Tractor ਆ, 2001 ਮਾਡਲ ਆ ਜੀ। ਮੋਬਾਈਲ ਨੰਬਰ ਆਪਾਂ ਦੱਸਿਆ, ਉਸ 'ਤੇ ਸੰਪਰਕ ਕਰ ਸਕਦੇ ਹੋ। ਅਗਲਾ Tractor ਹੈਗਾ ਜੀ Sonalika Tractor ਅਗਲਾ ਗਾ, 60 ਦਾ ਹੀ ਅਗਲਾ Tractor ਹੈਗਾ। 9417619364 ਬਾਈ ਦਾ ਮੋਬਾਈਲ ਨੰਬਰ ਆ। ਪਹਿਲਾਂ ਆਪਾਂ ਇਸ Tractor ਦੇ ਮਾਡਲ ਦੀ ਗੱਲ ਕਰਦੇ ਹਾਂ। 2011 ਮਾਡਲ ਆ ਜੀ Tractor ਇਹ, 2011 ਮਾਡਲ Tractor ਹੈਗਾ, ਪੰਜਾਬ ਨੰਬਰ ਦਾ Tractor ਹੈਗਾ। ਸਾਰਾ Tractor ਬਿਲਕੁਲ ਓਰੀਜਨਲ ਆ ਜੀ ਤੇ ਫਾਈਬਰ ਦੀ ਛਤਰੀ ਲੱਗੀ ਹੋਈ ਆ, ਨਾਲ ਸਿਸਟਮ ਵੀ ਲੱਗਿਆ ਹੋਇਆ Tractor ਦੇ। ਸਾਈਡ ਗੇਅਰ Tractor ਹੈਗਾ Sonalika 60RX। ਸਾਰਾ Tractor ਆਲ ਓਰੀਜਨਲ ਹੈਗਾ ਜੀ। ਇੰਜਣ, ਗੇਅਰ, ਲਿਫਟ ਦੀ ਫੁੱਲ ਗਾਰੰਟੀ ਹੋਊਗੀ Tractor ਦੀ। ਟਾਇਰਾਂ ਦੀ ਗੱਲ ਕਰਦੇ ਆਂਗੇ ਆਪਾਂ, ਕੰਪਨੀ ਦੇ ਟਾਇਰ ਨੇ ਚਾਰੋਂ, ਨਾਲ ਦੇ ਟਾਇਰ ਨੇ। 40 ਤੋਂ 45 ਪੈਸੇ Tractor ਦੇ ਟਾਇਰ ਪਏ ਆ ਜੀ, 40 ਤੋਂ 45 ਪੈਸੇ। ਡਿਮਾਂਡ ਵੀ ਜਾਇਜ਼ ਹੀ ਰੱਖੀ ਆ ਬਾਈਆਂ ਨੇ, 3,45,000 ਰੁਪਏ ਡਿਮਾਂਡ ਆ ਜੀ, 3,45,000 ਰੁਪਏ ਡਿਮਾਂਡ ਆ। ਮੌਕੇ 'ਤੇ ਵਧੀਆ ਮਾਨਤਾਨ ਬਾਈ ਜੀ ਹੋ ਜਾਊਗਾ। ਧੰਨਵਾਦ ਜੀ।